ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਹਉ ਆਇਆ ਦੂਰਹੁ ਚੱਲ ਕੈ, ਮੈਂ ਤਕੀ ਤਉ ਸਰਣਾਇ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਏ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਨਾ। ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਅਯਾਨਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਨਾ।
ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ RAM ਇਆਨਾ। ਪੂਜੋ RAM ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜਲ ਕੇ ਮਜਨ ਜੇ ਗਤ ਹੋਵੈ, ਨਿਤ ਨਿਤ ਮੈਂਢਕ ਨਾਵਹਿ। ਜੈਸੇ ਮੈਂਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵਹਿ। ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਬੰਚਿਆ ਜਾਈ। ਹਰ ਕਾ ਸੰਤ ਮਰੈ ਹੜੰਬੈ, ਤਾ ਸਗਲੀ ਸੈਨ ਤਰਾਈ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ, ਪੱਖੇ ਬੰਦ ਕਰੋ ਜੀ, ਨਾਲ ਲਾਈਟਾਂ ਬੰਦ ਕਰੋ ਵਾਧੂ। ਸਾਜੀ ਨਵਾਜੀ ਹੋਈ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਕਿਰਪਾ ਹੋਈ ਹੈ ਜੋ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕੇ ਆਪਾਂ ਸਾਰਿਆਂ ਨੂੰ ਉਪਦੇਸ਼ ਦਿੱਤੇ ਨੇ।
ਤੇ ਆਓ ਸਾਰੀ ਸੰਗਤ ਰਲ ਕੇ ਆਪਾਂ ਸਤਿਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸਰਵਣ ਕਰੀਏ ਤੇ ਉਚਾਰਨ ਕਰੀਏ। ਸਤਿਗੁਰੂ ਜੀ ਨੇ ਕੀ ਸਾਨੂੰ ਸਿੱਖਿਆ ਦਿੱਤੀ ਹੈ, ਕੀ ਸਮਝਾਉਣਾ ਕੀਤਾ ਹੈ। ਆਓ ਸਾਰੇ ਰਲ ਕੇ ਇਹਨਾਂ ਪਾਵਨ ਬਚਨਾਂ ਦੀ ਆਪਾਂ ਵਿਚਾਰ ਕਰੀਏ ਜੀ। ਸੋ ਅੱਜ ਦਾ ਜੋ ਪਾਵਨ ਸ਼ਬਦ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਜੀ, ਆਸਾ ਰਾਗ ਦੇ ਵਿੱਚ ਹਨ। ਭਗਤ ਕਬੀਰ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤੇ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 484 ਅੰਗ ਤੇ ਇਹ ਪਾਵਨ ਸ਼ਬਦ ਦਰਜ ਹਨ। ਤੇ ਆਓ ਸਾਰੀ ਸੰਗਤ ਰਲ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ, ਕੋਈ ਰਸਨਾ ਵਾਂਝੀ ਨਾ ਰਵੇ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਭਗਤ ਕਬੀਰ ਜੀ ਬਚਨ ਕਰਦੇ ਨੇ, ਕਹਿੰਦੇ ਜੇ ਮਨ ਦੇ ਵਿੱਚ ਵਿਕਾਰਾਂ ਦੀ ਮੈਲ ਰਹੇ ਤੇ ਉਂਝ ਬੰਦਾ ਤੀਰਥਾਂ ਤੇ ਨਹਾਉਂਦਾ ਰਵੇ, ਤੇ ਸਤਿਗੁਰ ਕਹਿੰਦੇ ਇਸ ਤਰ੍ਹਾਂ ਸਵਰਗ ਵਿੱਚ ਨਹੀਂ ਜਾ ਅੱਪੜਨਾ। ਜੇ ਬੰਦਾ ਕਹੇ ਵੀ ਮਨ ਦੇ ਵਿੱਚ ਵਿਕਾਰ ਵੀ ਰੱਖਾਂ ਤੇ ਜਾ ਕੇ ਤੀਰਥਾਂ ਤੇ ਇਸ਼ਨਾਨ ਵੀ ਕਰਾਂ, ਭਾਵ ਦਰਬਾਰ ਸਾਹਿਬ ਦੇ ਵਿੱਚ ਜਾਵਾਂ, ਉੱਥੇ ਜਾ ਕੇ ਸਰੋਵਰ 'ਚ ਇਸ਼ਨਾਨ ਕਰਾਂ, ਅੰਦਰ ਦੀ ਮੈਲ ਉੱਥੇ ਹੀ ਖੜੀ ਰਵੇ, ਉੱਥੋਂ ਸਿੱਖਿਆ ਕੁਛ ਨਹੀਂ ਲਈ, ਸਿਰਫ ਸਰੀਰ ਧੋਤਾ ਹੈ। ਤੇ ਭਗਤ ਕਬੀਰ ਜੀ ਕਹਿੰਦੇ, ਭਾਈ ਇਸ ਤਰ੍ਹਾਂ ਤੂੰ ਸਵਰਗਾਂ 'ਚ ਨਹੀਂ ਜਾ ਸਕਦਾ। ਫਿਰ ਅੱਗੇ ਸਤਿਗੁਰ ਕਹਿੰਦੇ, ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਇਆਨਾ। ਕਹਿੰਦੇ ਤੀਰਥਾਂ ਉੱਤੇ ਨਹਾਤਿਆਂ ਲੋਕ ਤੇ ਕਹਿਣਗੇ ਇਹ ਭਗਤ ਹੈ, ਪਰ ਲੋਕਾਂ ਦੇ ਕਿਹਾਂ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਜੋ ਹਰੇਕ ਦੇ ਦਿਲ ਦੀ ਜਾਣਦਾ ਹੈ, ਉਹ ਕੋਈ ਨਿਆਣਾ ਨਹੀਂ, ਉਹ ਕੋਈ ਅਣਜਾਣ ਨਹੀਂ, ਉਹ ਤੇਰੇ ਦਿਲ ਦੀ ਗੱਲ ਸਭ ਜਾਣ ਰਿਹਾ ਹੈ। ਪੂਜੋ ਰਾਮ ਏਕ ਹੀ ਦੇਵਾ, ਤੇ ਭਗਤ ਜੀ ਆਪਾਂ ਨੂੰ ਉਪਦੇਸ਼ ਦਿੰਦੇ ਨੇ, ਭਾਈ ਇੱਕ ਪਰਮਾਤਮਾ ਦੀ ਬੰਦਗੀ ਕਰਿਆ ਕਰੋ, ਪੂਜੋ ਰਾਮ ਏਕ ਹੀ ਦੇਵਾ। ਕਹਿੰਦੇ ਐਵੇਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੋ, ਮਨ ਦੇ ਵਿੱਚੋਂ ਅਗਿਆਨਤਾ ਦੂਰ ਕਰੋ। ਤੇ ਸਤਿਗੁਰ ਕਹਿੰਦੇ ਇੱਕ ਪਰਮਾਤਮਾ ਦੀ ਬੰਦਗੀ ਕਰੋ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਓ ਭਾਈ, ਗੁਰੂ ਦੇ ਦੱਸੇ ਰਾਹ ਤੇ ਤੁਰਨਾ ਹੀ ਅਸਲ ਤੀਰਥਾਂ ਦਾ ਇਸ਼ਨਾਨ ਹੈ। ਜਲ ਕੇ ਮਜਨ ਜੇ ਗਤ ਹੋਵੈ, ਨਿੰਦ ਨਿਤ ਮੈਂਡਕ ਨਹਾਵੈ। ਸਤਿਗੁਰ ਕਹਿੰਦੇ ਜੇ ਪਾਣੀ ਵਿੱਚ ਚੁੱਭੀ ਲਾਇਆਂ ਮੁਕਤੀ ਮਿਲਦੀ ਹੁੰਦੀ ਤੇ ਡੱਡੂ ਤਾਂ ਸਦਾ ਹੀ ਫਿਰ ਪਾਣੀ 'ਚ ਨਹਾਉਂਦੇ ਰਹਿੰਦੇ ਨੇ। ਮੱਛੀਆਂ ਸਦਾ ਪਾਣੀ ਦੇ ਵਿੱਚ ਰਹਿੰਦੀਆਂ ਨੇ, ਉਹ ਤਾਂ ਕਦੋਂ ਦੀਆਂ ਬ੍ਰਹਮ ਗਿਆਨੀ ਬਣ ਗਈਆਂ ਹੁੰਦੀਆਂ। ਇਸ ਵਾਸਤੇ ਸਤਿਗੁਰ ਕਹਿੰਦੇ ਭਾਈ ਪਾਣੀ ਵਿੱਚ ਇਸ਼ਨਾਨ ਕੀਤਿਆਂ ਸਰੀਰ ਦੀ ਸਫਾਈ ਹੋ ਸਕਦੀ ਹੈ ਤੇ ਜਿਹੜੀ ਮਨ ਦੀ ਸਫਾਈ ਹੈ ਭਾਈ ਉਹ ਨਾਮ ਸਿਮਰਨ ਦੇ ਨਾਲ ਹੋਣੀ ਹੈ, ਉਹ ਗੁਰਬਾਣੀ ਪੜ੍ਹਨ ਦੇ ਨਾਲ ਹੋਣੀ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਓ ਭਲਿਆ, ਗੁਰੂ ਤੋਂ ਬਗੈਰ ਗਿਆਨ ਨਹੀਂ ਹੋਣਾ। ਜਦੋਂ ਤੱਕ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਕੇ ਸਤਿਗੁਰਾਂ ਨਾਲ ਬਹਿ ਕੇ ਵਿਚਾਰ ਨਹੀਂ ਕਰਦਾ, ਸਤਿਗੁਰਾਂ ਨਾਲ ਬਹਿ ਕੇ ਗੱਲ ਨਹੀਂ ਕਰਦਾ, ਆਪਣਾ ਦੁੱਖ ਨਹੀਂ ਦੱਸਦਾ, ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਗੁਰੂ ਦੇ ਕੋਲ ਆ ਕੇ, ਸਤਿਗੁਰ ਕਹਿੰਦੇ ਉਦੋਂ ਤੱਕ ਗੱਲ ਨਹੀਂ ਬਣਨੀ। ਗਿਆਨ ਤੇਰੇ ਮਨ ਦੇ ਵਿੱਚ ਹੀ ਹੈ, ਪਰ ਤੂੰ ਦੇਖਾ ਦੇਖੀ ਅਗਿਆਨਤਾ ਦੇ ਵਿੱਚ ਫਸਿਆ ਹੋਇਆ ਹੈ। ਸਤਿਗੁਰ ਕਹਿੰਦੇ ਗੱਲ ਸੁਣ ਭਾਈ, ਜੇ ਪਾਣੀ ਵਿੱਚ ਨਹਾਤਿਆਂ ਰੱਬ ਦੀ ਪ੍ਰਾਪਤੀ ਹੁੰਦੀ ਤੇ ਡੱਡੂ ਮੱਛੀਆਂ ਤਾਂ ਕਦੋਂ ਦੇ ਤਰ ਗਏ ਹੁੰਦੇ। ਸਤਿਗੁਰ ਕਹਿੰਦੇ ਜੈਸੇ ਮੈਂਡਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੈ। ਕਹਿੰਦੇ ਭਾਈ ਗੱਲ ਸੁਣ, ਜੇ ਤੇਰੇ ਮਨ ਦੇ ਵਿੱਚ ਇਹ ਹੈ ਵੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਿਆ, ਮਲ ਦੀ ਮੈਲ ਧੋਤੀ ਨਹੀਂ, ਤੇ ਸਤਿਗੁਰ ਕਹਿੰਦੇ ਇਸ਼ਨਾਨ ਤਾਂ ਫਿਰ ਡੱਡੂ ਤਾਂ ਪਾਣੀ 'ਚ ਹੀ ਰਹਿੰਦੇ ਨੇ, ਉਹ ਤਾਂ ਚੁੱਭੀਆਂ ਪਾਣੀ 'ਚ ਹੀ ਲਾਉਂਦੇ ਨੇ। ਫਿਰ ਤਾਂ ਕਦੋਂ ਦੇ ਗਿਆਨੀ ਬਣ ਗਏ ਹੁੰਦੇ। ਜਿਵੇਂ ਉਹ ਡੱਡੂ ਹਨ, ਇਸੇ ਤਰ੍ਹਾਂ ਹੀ ਬੰਦਾ ਸਮਝੋ। ਪਰ ਨਾਮ ਤੋਂ ਬਿਨਾਂ ਉਹ ਸਦਾ ਜੂਨਾਂ ਦੇ ਵਿੱਚ ਭਟਕਦੇ ਰਹਿੰਦੇ ਨੇ। ਬਿਨਾਂ ਸਿਮਰਨ ਕੀਤਿਆਂ ਨਾ ਉਹ ਜੂਨਾਂ ਦੇ ਵਿੱਚ ਭਟਕਦੇ ਰਹਿੰਦੇ ਨੇ। ਤੇ ਸਤਿਗੁਰ ਫਿਰ ਅੱਗੋਂ ਕਹਿੰਦੇ ਨੇ, ਮਨੋ ਕਠੋਰ ਮਰੈ ਬਨਾਰਸ ਨਰਕ ਨਾ ਬਾਂਚਿਆ ਜਾਈ। ਕਹਿੰਦੇ ਜੇ ਮਨੁੱਖ ਕਾਸ਼ੀ ਵਿੱਚ ਆਪਣਾ ਸਰੀਰ ਤਿਆਗੇ, ਪਰ ਮਨ ਦੇ ਵਿੱਚ ਅਗਿਆਨਤਾ ਵੀ ਰਵੇ, ਮਨ ਦੇ ਵਿੱਚ ਵਿਕਾਰ ਵੀ ਨੇ, ਤੇ ਜੇ ਕਾਸ਼ੀ ਵਰਗੀ ਪਵਿੱਤਰ ਧਰਤੀ ਤੇ ਸਰੀਰ ਦਾ ਤਿਆਗ ਕਰਦਾ ਹੈ, ਤੇ ਸਤਿਗੁਰ ਜੀ ਕਹਿੰਦੇ, ਸਗੋਂ ਉਹ ਹੋਰ ਸਾਰੇ ਲੋਕਾਂ ਨੂੰ ਵੀ ਤਾਰ ਲੈਂਦਾ ਹੈ। ਉਹ ਆਪ ਜੇ ਮਨ ਦੇ ਵਿੱਚ ਕਠੋਰ ਹੈ ਤੇ ਇਸ ਤਰ੍ਹਾਂ ਬਨਾਰਸ ਦੀ ਧਰਤੀ ਤੇ ਮਰ ਗਿਆ, ਤੇ ਸਤਿਗੁਰ ਕਹਿੰਦੇ ਇਸ ਤਰ੍ਹਾਂ ਉਹਦਾ ਨਰਕ ਵਿੱਚ ਪੈਣਾ ਛੁੱਟ ਨਹੀਂ ਸਕਦਾ, ਇਸ ਤਰ੍ਹਾਂ ਉਹਦਾ ਨਰਕ ਤੋਂ ਬਚਿਆ ਨਹੀਂ ਜਾ ਸਕਦਾ। ਫਿਰ ਦੂਜੇ ਪਾਸੇ ਸਤਿਗੁਰ ਅੱਗੇ ਸਮਝਾਉਂਦੇ ਨੇ, ਕਹਿੰਦੇ ਜੇ ਕੋਈ ਪਰਮਾਤਮਾ ਦਾ ਪਿਆਰਾ ਹੋਵੇ, ਪਰਮਾਤਮਾ ਦਾ ਭਗਤ ਹੋਵੇ ਤੇ ਮਗਹਰ ਦੀ ਸ਼ਰਾਪੀ ਹੋਈ ਧਰਤੀ ਵਿੱਚ ਜਾ ਕੇ ਆਪਣੇ ਸਰੀਰ ਦਾ ਤਿਆਗ ਕਰੇ, ਉਹ ਆਪ ਤਾਂ ਤਰੇਗਾ, ਸਗੋਂ ਹੋਰਨਾਂ ਨੂੰ ਵੀ ਤਾਰ ਲੈਂਦਾ ਹੈ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਸਤਿਗੁਰ ਕਹਿੰਦੇ, ਉਹ ਪਰਮਾਤਮਾ ਕਿੱਥੇ ਵਸਦਾ ਹੈ? ਉਹ ਪਰਮਾਤਮਾ ਕਿੱਥੇ ਰਹਿੰਦਾ ਹੈ? ਦਿਨਸ ਨ ਰੈਨ ਵੇਦ ਨਹੀਂ ਸ਼ਸਤਰ, ਤਹਾਂ ਵਸੈ ਨਿਰੰਕਾਰਾ। ਕਹਿੰਦੇ ਉਹ ਉੱਥੇ ਵਸਦਾ ਹੈ ਜਿੱਥੇ ਨਾ ਦਿਨ ਰਾਤ ਨਹੀਂ, ਨਾ ਦਿਨ ਹੈ ਨਾ ਰਾਤ ਹੈ, ਜਿੱਥੇ ਵੇਦ ਨਹੀਂ, ਜਿੱਥੇ ਸ਼ਸਤਰ ਨਹੀਂ। ਭਾਵ ਉਹ ਪ੍ਰਭੂ ਉਸ ਆਤਮਿਕ ਅਵਸਥਾ ਵਿੱਚ ਅੱਪੜਿਆ ਮਿਲਦਾ ਹੈ, ਜੋ ਆਤਮਿਕ ਅਵਸਥਾ ਵਿੱਚ ਕਿਸੇ ਖਾਸ ਸਮੇਂ ਦਾ ਮੁਹਤਾਜ ਨਹੀਂ, ਜੋ ਕਿਸੇ ਧਾਰਮਿਕ ਗ੍ਰੰਥ ਦਾ ਕੋਈ ਮੁਹਤਾਜ ਨਹੀਂ। ਇਸ ਵਾਸਤੇ ਸਤਿਗੁਰ ਕਹਿੰਦੇ, ਪਰਮਾਤਮਾ ਤੈਨੂੰ ਉੱਥੇ ਮਿਲੇਗਾ ਜਿੱਥੇ ਉਹ ਪਰਮਾਤਮਾ ਕਿਸੇ ਨਾ ਦਿਨ ਨਾ ਰਾਤ ਹੈ, ਜਿੱਥੇ ਵੇਦ ਨਹੀਂ, ਸ਼ਸਤਰ ਨਹੀਂ। ਸਤਿਗੁਰ ਕਹਿੰਦੇ, ਪ੍ਰਭੂ ਉਸ ਆਤਮਿਕ ਅਵਸਥਾ ਵਿੱਚ ਅੱਪੜਿਆ ਮਿਲਦਾ ਹੈ। ਤੇ ਅਗਲੀ ਪੰਕਤੀ ਸਤਿਗੁਰ ਕਹਿੰਦੇ ਨੇ, ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਕਬੀਰ ਕਹਿੰਦਾ ਕਿ ਹੇ ਦੁਨੀਆ ਦੇ ਲੋਕੋ, ਹੇ ਮਨੁੱਖੋ, ਪਰਮਾਤਮਾ ਨੂੰ ਹੀ ਸਿਮਰਨ ਕਰੋ। ਕਬੀਰ ਆਖਦਾ, ਹੇ ਮਨੁੱਖੋ, ਉਸ ਪਰਮਾਤਮਾ ਦੀ ਹੀ ਬੰਦਗੀ ਕਰੋ, ਉਸ ਵਾਹਿਗੁਰੂ ਦਾ ਸਿਮਰਨ ਕਰੋ, ਤਾਂ ਜੋ ਤੁਹਾਡਾ ਜਨਮ ਮਰਨ ਕੱਟਿਆ ਜਾਵੇ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਹਰ ਰੋਜ਼ ਆਪਾਂ ਨੂੰ ਇਹੀ ਸਿੱਖਿਆ ਦੇ ਰਹੇ ਨੇ। ਪਿਛਲੇ 3-4 ਦਿਨਾਂ ਤੋਂ ਸਤਿਗੁਰੂ ਆਪਾਂ ਨੂੰ ਇਹੀ ਗੱਲਾਂ ਸਮਝਾ ਰਹੇ ਨੇ। ਕਿਤੇ ਕਹਿੰਦੇ ਨੇ, ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਕਿਤੇ ਅੱਜ ਜਿਹੜੀ ਪੰਕਤੀ ਹੁਕਮਨਾਮਾ ਸਾਹਿਬ ਦੇ ਵਿੱਚ ਉਪਦੇਸ਼ ਦਿੱਤਾ ਹੈ, ਉਹ ਵੀ ਇਹੀ ਸਮਝਾਇਆ ਕਿ ਭਾਈ ਜੇ ਮਨ ਅੰਦਰੋਂ ਸਾਫ਼ ਨਹੀਂ, ਉੱਤੋਂ ਤੋਂ ਰੱਬ ਦੀਆਂ ਭਗਤੀਆਂ ਕਰ ਕਰਕੇ ਬੜਾ ਬ੍ਰਹਮ ਗਿਆਨੀ ਬਣਨਾ ਹੈ। ਸਤਿਗੁਰ ਕਹਿੰਦੇ ਮਨ ਦਾ ਭੁਲੇਖਾ ਕੱਢ ਦੀਂ, ਕਿਤੇ ਇਸ ਤਰ੍ਹਾਂ ਤਰ ਜਾਏਗਾ, ਤੂੰ ਪਰਮਾਤਮਾ ਦੇ ਦਰ ਤੇ ਅੱਪੜ ਸਕਦਾ ਹੈ। ਇਹ ਮਨ ਦਾ ਭੁਲੇਖਾ ਮਹਾਰਾਜ ਕਹਿੰਦੇ ਕੱਢ ਦੀਂ, ਕਿਉਂਕਿ ਜੇ ਤੇਰੇ ਅੰਦਰ ਪਰਮਾਤਮਾ ਦੀ ਬੰਦਗੀ ਨਹੀਂ, ਬੇਸ਼ੱਕ ਤੂੰ ਦਰਬਾਰ ਸਾਹਿਬ ਜਾ ਕੇ ਘਰ ਬਣਾ ਕੇ ਉੱਥੇ ਰਹਿਣ ਲੱਗ ਜਾ, ਪਰ ਫਿਰ ਵੀ ਸਤਿਗੁਰ ਕਹਿੰਦੇ ਮਨ ਦੇ ਵਿੱਚੋਂ ਭੁਲੇਖਾ ਨਿਕਲ ਨਹੀਂ ਸਕਦਾ ਕਿ ਤੂੰ ਨਿਰੰਕਾਰ ਦੇ ਦੇਸ਼ ਜਾਏਗਾ। ਨਿਰੰਕਾਰ ਦੇ ਦੇਸ਼ ਵੱਲ ਜਾਣ ਵਾਸਤੇ ਭਾਈ ਉੱਥੋਂ ਦੇ ਗੁਣਾਂ ਨੂੰ ਵੀ ਧਾਰਨ ਕਰਨਾ ਪਵੇਗਾ। ਨਿਰੰਕਾਰ ਕੈ ਦੇਸ਼ ਜਾਹੇ ਤਾਂ ਸੁਖ ਲਹੈ ਮਹਲ। ਜੇ ਨਿਰੰਕਾਰ ਦੇ ਦੇਸ਼ ਜਾਣਾ ਹੈ, ਸੁੱਖ ਲੈਣੇ ਨੇ, ਤੇ ਫਿਰ ਸਤਿਗੁਰ ਕਹਿੰਦੇ ਗੁਰੂ ਦੀ ਗੱਲ ਮੰਨ ਲੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਚਨ ਮੰਨ, ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲ ਕੇ ਉਸ ਨਿਰੰਕਾਰ ਦੀ ਬੰਦਗੀ ਕਰਿਆ ਕਰ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਕਹਿੰਦੇ ਇੱਕ ਪਰਮਾਤਮਾ ਦੀ ਬੰਦਗੀ ਕਰੋ, ਉਸ ਵਾਹਿਗੁਰੂ ਦਾ ਸਿਮਰਨ ਕਰੋ, ਇਹੀ ਸੱਚੇ ਗੁਰੂ ਦੀ ਸੇਵਾ ਹੈ, ਇਹੀ ਉਹਦਾ ਭਜਨ ਹੈ। ਸਤਿਗੁਰ ਕਹਿੰਦੇ ਇੱਕ ਨਿਰੰਕਾਰ ਦਾ ਸਿਮਰਨ ਕਰਕੇ ਇਸ ਮਨੁੱਖੀ ਜਨਮ ਦੇ ਲਾਹੇ ਲਓ। ਸੋ ਅੱਜ ਦੇ ਪਾਵਨ ਸ਼ਬਦ ਦੀ ਬਖਸ਼ਿਸ਼ ਭਗਤ ਕਬੀਰ ਜੀ ਵੱਲੋਂ ਹੋਈ ਹੈ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਆਪਾਂ ਨੂੰ ਬਚਨ ਸਮਝਾਉਣੇ ਕੀਤੇ ਨੇ। ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈ, ਤਿਸ ਬੈਕੁੰਠ ਨਾ ਜਾਣਾ। ਕਹਿੰਦੇ ਜੇ ਮਨ ਦੇ ਵਿੱਚ ਹੰਕਾਰ ਹੈ, ਮਨ ਦੇ ਵਿੱਚ ਹਉਮੈ, ਮਨ ਦੇ ਵਿੱਚ ਦੁਬਿਧਾ ਫਸੀ ਹੋਈ ਹੈ, ਤਾਂ ਫਿਰ ਸਤਿਗੁਰ ਕਹਿੰਦੇ ਇਹ ਸੋਚੀਂ ਕਿ ਮੈਂ ਨਿਰੰਕਾਰ ਦੇ ਦੇਸ਼ ਤੱਕ ਨਹੀਂ ਜਾ ਸਕਦਾ, ਕਿਉਂਕਿ ਮਨ ਦੇ ਵਿੱਚ ਤਾਂ ਹੰਕਾਰ ਹੈ, ਮਨ ਦੇ ਵਿੱਚ ਤਾਂ ਵਹਿਮ ਭਰਮ ਫਸੇ ਹੋਏ ਨੇ। ਤੇ ਸਤਿਗੁਰ ਕਹਿੰਦੇ ਇਸ ਤਰ੍ਹਾਂ ਤੂੰ ਸਵਰਗਾਂ ਦੇ ਵਿੱਚ ਨਹੀਂ ਅੱਪੜ ਸਕਦਾ। ਜੇ ਇੱਕ ਗੱਲ ਜ਼ਰੂਰ ਹੈ ਵੀ ਲੋਕੀ ਕਹਿਣਗੇ ਇਹ ਬੜਾ ਭਗਤ ਹੈ, ਇਹ ਬੜਾ ਗਿਆਨੀ ਹੈ, ਬੜੀ ਸੇਵਾ ਕਰਦਾ ਹੈ, ਪਰ ਸਤਿਗੁਰ ਕਹਿੰਦੇ ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਇਆਨਾ। ਲੋਕਾਂ ਦੇ ਕਿਹਾਂ ਕੀ ਹੁੰਦਾ ਕਹਿੰਦੇ, ਜੇ ਪਰਮਾਤਮਾ ਸਭ ਦੇ ਦਿਲ ਦੀ ਜਾਣਦਾ, ਉਹ ਨਿਰੰਕਾਰ ਕੋਈ ਨਿਆਣਾ ਥੋੜ੍ਹੀ ਹੈ, ਉਹ ਤਾਂ ਸਭ ਜਾਣਦਾ ਹੈ। ਜਦੋਂ ਤੇਰੇ ਮਨ ਦੇ ਵਿੱਚ ਸੋਚ ਪੈਦਾ ਹੋਈ ਸੀ, ਪਰਮਾਤਮਾ ਨੇ ਉਸੇ ਸਮੇਂ ਉੱਥੇ ਤੱਕ ਪਹੁੰਚ ਗਈ ਸੀ, ਕਿਉਂਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਾਰੇ ਆਪਾਂ ਉਹਦੇ ਹੁਕਮ ਦੇ ਵਿੱਚ ਹੀ ਚੱਲਦੇ ਆਂ। ਆਪਣੇ ਅੰਦਰ ਜਿਹੜੀ ਸੋਚ ਪੈਦਾ ਹੁੰਦੀ ਹੈ, ਉਹ ਸਾਰੀ ਉਹ ਨਿਰੰਕਾਰ ਦੀ ਉਤਪਤੀ ਹੈ ਭਾਈ, ਸਾਰੀ ਇਹ ਪਰਮਾਤਮਾ ਦੀ ਹੀ ਕਿਰਪਾ ਹੈ। ਇਸ ਵਾਸਤੇ ਪਰਮਾਤਮਾ ਦੀ ਬੰਦਗੀ ਕਰੋ, ਉਹਦਾ ਸਿਮਰਨ ਕਰਕੇ ਇਸ ਮਨੁੱਖੀ ਜਨਮ ਦੇ ਲਾਹੇ ਲਈਏ। ਸੋ ਅੱਜ ਦੇ ਪਾਵਨ ਸ਼ਬਦ ਦੀ ਬਖਸ਼ਿਸ਼ ਭਗਤ ਕਬੀਰ ਜੀ ਵੱਲੋਂ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ ਇੱਕ ਓੰਕਾਰ। ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ। ਨਾਨਕ ਹੋਸੀ ਭੀ ਸੱਚ। ਲੇਖੈ ਕਤੈ ਨ ਛੁਟੀਐ। ਬਖਸ਼ਣਹਾਰ ਬਖਸ਼ ਲੈ, ਅਸੀਂ ਖਤੇ ਬਹੁਤ ਕਮਾਵਦੇ। ਹਰ ਕਿਰਪਾ ਕਰਕੇ ਹਉ ਪਾਪੀ ਵੱਡ ਗੁਨਾਹਗਾਰ। ਹਰ ਕਿਰਪਾ ਕਰਕੇ ਹਉ ਪਾਪੀ ਵੱਡ ਗੁਨਾਹਗਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ ਕੇਤੀ ਜਿਨੀ ਨਾਮ ਧਿਆਇਆ। ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ, ਅੱਜ ਤਰੀਕ ਹੈ ਭਾਈ 31 ਜੁਲਾਈ, ਦਿਨ ਵੀਰਵਾਰ, ਦੇਸੀ ਮਹੀਨੇ ਸਾਵਣ ਦੀ ਅੱਜ 16 ਤਰੀਕ ਹੈ ਜੀ। ਅੱਜ 31 ਜੁਲਾਈ, ਦਿਨ ਵੀਰਵਾਰ, ਸਾਵਣ ਦੀ ਅੱਜ 16 ਤਰੀਕ ਹੈ ਤੇ ਜਿਨ੍ਹਾਂ ਸੰਗਤਾਂ ਦੀ ਅੱਜ ਸੇਵਾ ਦੇਗ ਦੀ, ਸਰਦਾਰ ਖੁਸ਼ਪਾਲ ਸਿੰਘ ਸਨ ਆਫ ਸਰਦਾਰ ਸੁਖਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਹੈ ਜੀ। ਅੱਜ ਦੀ ਜੋ ਅੰਮ੍ਰਿਤ ਵੇਲੇ ਦੇਗ ਦੀ ਸੇਵਾ ਸਰਦਾਰ ਖੁਸ਼ਪਾਲ ਸਿੰਘ ਸਨ ਆਫ ਸਰਦਾਰ ਸੁਖਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਤੇ ਕੱਲ੍ਹ ਨੂੰ ਜੋ ਸੇਵਾ ਅੰਮ੍ਰਿਤ ਵੇਲੇ ਸਰਦਾਰ ਭਗਵਾਨ ਸਿੰਘ ਸਨ ਆਫ ਸਰਦਾਰ ਗੁਰਦਿਆਲ ਸਿੰਘ ਦੇ ਪਰਿਵਾਰ ਵੱਲੋਂ। ਕੱਲ੍ਹ ਦੀ ਸੇਵਾ ਸਰਦਾਰ ਭਗਵਾਨ ਸਿੰਘ ਸਨ ਆਫ ਸਰਦਾਰ ਗੁਰਦਿਆਲ ਸਿੰਘ ਦੇ ਪਰਿਵਾਰ ਵੱਲੋਂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਾਰੀਆਂ ਸੰਗਤਾਂ ਜਪੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।